ਆਹ ਦੇਖੋ ਬਾਈ, ਜਮਾਂ ਸਿਰਾ ਹੀ ਹੈ ਵੀਡੀਓ। ਇੱਥੇ ਆ ਜਾ, ਉਹ ਮਾਰ ਗਿਆ ਡੰਡਾ, ਉਹ ਦੇਖੀ ਜਾਂਦਾ, ਉਹ ਸੁਣਦਾ। ਇਹ ਦੇਖੋ, ਇਹ ਦੇਖੋ, ਤਰੀਕਾ ਦੇਖੋ ਇਹਨਾਂ ਦਾ ਚੋਰੀ ਕਰਨ ਦਾ। ਇਹ ਕਰ ਲਈ ਚੋਰੀ, ਦੇਖੋ। ਇਹ ਮਾਰੀ ਸਿਰਫ ਉਹਦੇ ਮਗਰ ਭੱਜਦਾ ਰਹਿ ਗਿਆ। ਉਹ ਦੇਖੋ, ਇਹ ਚੜ੍ਹਾ ਲਿਆ ਨਾਲ। ਆਹ ਦੇਖੋ, ਦੇਖੋ, ਇਹ ਤਰਕੀਬਾਂ ਲਾਉਂਦੇ ਨੇ ਐਵੇਂ। ਉਹ ਵਿਚਾਰਾ ਇਹ ਸੋਚਦਾ ਹੀ ਰਹਿ ਗਿਆ, ਤੁਰ ਪਿਆ। ਇਹ ਦੇਖੋ, ਦੇਖਦੇ ਜਾਓ, ਵਿਚਾਰਾ ਨਿਰਾਸ਼ ਹੋ ਕੇ ਤੁਰ ਪਿਆ। ਦੇਖਦਾ ਵੀ ਮੇਰੀ ਗੱਡੀ ਤਾਂ ਹੁਣ ਖੋਹ ਲਈ, ਕੀ ਕੀਤਾ ਜਾਵੇ। ਇਹ ਦੇਖੋ, ਇਹ ਚੋਰ ਆਪਣੇ ਆਪ ਹੀ ਫਸਣਗੇ ਹੁਣ, ਦੇਖਦੇ ਜਾਇਓ। ਇਹ ਸਾਈਡ ਤੇ ਲਾ ਲਈ ਗੱਡੀ ਇਹਨਾਂ ਨੇ ਤੇ ਮੇਰੇ ਹਿਸਾਬ ਨਾਲ ਕੁਛ ਇੱਥੋਂ ਲੈਣਗੇ ਖਾਣ ਪੀਣ ਦਾ ਸਮਾਨ। ਦੇਖਦੇ ਆ ਕੀ ਬਣਦਾ ਅੱਗੇ। ਆਹ ਦੇਖੋ, ਇਹ ਦੇਖੋ, ਪੂਰਾ ਸਿਰਾ ਹੀ ਲਾ ਰੱਖਿਆ ਵੀਡੀਓ 'ਚ। ਇਹ ਵਿਚਾਰਾ ਪਸੀਨਾ ਪੂੰਝਦਾ ਤੁਰਿਆ ਆਉਂਦਾ, ਕਿੱਥੇ ਸੀ ਗੱਡੀ 'ਚ, ਕਿਤੇ ਆ ਚੋਰਾਂ ਦੇ ਚੰਗਲ 'ਚ ਫਸ ਗਿਆ। ਇਹ ਕਿਵੇਂ ਖੁਸ਼ ਹੁੰਦੇ ਆ ਦੇਖੋ। ਆਹ ਪੈ ਗਈ ਨਿਗਾਹ, ਇਹ ਦੇਖੋ, ਦੇਖਿਆ ਨਹੀਂ ਗੱਡੀ ਤਾਂ ਮੇਰੇ ਵਾਲੀ ਹੀ ਹੈ, ਯਕੀਨ ਨਹੀਂ ਹੋਇਆ, ਪਰ ਫਿਰ ਵੀ ਆ ਗਿਆ ਲਵੇ। ਖਿੜਕੀ ਦੇਖਿਓ ਨਾ ਖੋਲੂਗਾ ਇਹ। ਦੇਖੋ, ਦੇਖਿਆ ਵੀ ਗੱਡੀ ਤਾਂ ਮੇਰੀ ਹੈ। ਇਹ ਆ ਦੇਖੋ, ਖਿੜਕੀ ਖੋਲ੍ਹੀ, ਫਿਰ ਵੀ ਉਹਨਾਂ ਨੂੰ ਫੜਨ ਵਾਸਤੇ ਦੇਖੋ ਲੁੱਕ ਕੇ ਬੈਠ ਗਿਆ ਵਿੱਚ, ਫੜਨਾ ਸੀ ਉਹਨਾਂ ਨੂੰ। ਇਹ ਆ ਆਉਂਦੇ ਆ, ਪੂਰੇ ਮਸਤ ਨੇ, ਇਹ ਤਾਂ ਬੇਫਿਕਰੇ ਨੇ। ਦੇਖੋ, ਜਿਨ੍ਹਾਂ ਨੂੰ ਕਹਿੰਦੇ ਚੋਰੀ ਕਰਨ ਦੀ ਆਦਤ ਪਈ ਹੋਵੇ, ਉਹਨਾਂ ਨੂੰ ਕੀ ਲੋੜ ਹੈ ਕੰਮ ਕਰਨ ਦੀ। ਇਹ ਦੇਖੋ, ਇਹ ਉਹ ਉਹਨੂੰ ਦਿਸ ਗਿਆ, ਉਹ ਦੇਖੋ, ਇਹ ਉਹਦਾ ਖਿਸਕੂਗਾ, ਉਹ ਦੇਖੋ, ਇਹ ਖਿਸਕ ਗਿਆ। ਆ ਜਾ ਕਹਿੰਦਾ, ਕਹਿੰਦਾ ਖੜ੍ਹ ਮੈਂ ਆ ਗਿਆ, ਕਹਿੰਦਾ ਮਾੜਾ ਜਿਹਾ ਹੋਰ ਦੇ ਆਵਾਂ ਸਮਾਨ, ਆ ਜਾ ਕਹਿੰਦਾ। ਇਹ ਉਹ ਤਾਂ ਲਾ ਗਿਆ ਟਾਪ ਬਾਈ, ਚੱਕੋ, ਉਹ ਭੱਜ ਗਿਆ ਤਾਂ ਆਹ ਫਸ ਗਿਆ। ਹੁਣ ਦੇਖੋ ਇਹਦਾ ਕੀ ਬਣਦਾ। ਇਹਨੂੰ ਵੀ ਦੇਖ ਗਿਆ, ਇਹ ਭੱਜਣ ਦੀ ਕੋਸ਼ਿਸ਼ ਕਰੂਗਾ ਹੁਣ ਇਹ। ਇਹ ਦੇਖਦੇ ਜਾਓ, ਇਹ ਖਿਸਕਦਾ, ਇਹ ਫੜ ਲਿਆ। ਹੁਣ ਨੀ ਤੇਰੀ ਖੈਰ ਪੁੱਤਰਾ।